ਮੈਮ, ਅੱਜ ਦੀ ਜੋ ਐਕਸੀਡੈਂਟ ਦੀ ਆ ਹੁਣ ਆ ਰਿਹਾ, ਉਹਦੇ ਚ ਕੀ ਅਪਡੇਟ ਹੈਗੀ ਹੈ ਕੀ?
ਹਾਂਜੀ, ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ। ਉਹ ਡੈੱਡ ਬੋਡੀ ਨੂੰ ਮੋਰਚਰੀ 'ਚ ਰੱਖਿਆ ਹੋਇਆ ਸੀਗਾ ਸਵੇਰ ਦਾ। ਸ਼ਾਮ ਨੂੰ ਜਦੋਂ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਤਾਂ ਪਿੰਡ ਲਹਿਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਤੇ ਜਿਹਦੇ ਨਾਲ ਐਂਬੂਲੈਂਸ ਪਲਟ ਗਈ ਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਵਿੱਚੋਂ ਚਾਰ ਜਾਂ ਪੰਜ ਕਾਫੀ ਘਾਇਲ ਹੋਏ ਹੈ ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ, ਉਹ ਮੌਕੇ ਤੇ ਹੀ ਉੱਥੇ ਉਹ ਐਕਸਪਾਇਰ ਹੋ ਗਈ ਸੀਗੀ, ਜਿਹਦੀ ਡੈੱਡ ਬੋਡੀ ਹਸਪੀਟਲ 'ਚ ਲੈ ਕੇ ਆਏ ਹੈ ਤੇ ਅਸੀਂ ਉਹਨਾਂ ਨੂੰ ਮੋਰਚਰੀ 'ਚ ਰੱਖਿਆ।
ਬਾਕੀਆਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਬਾਕੀ ਪੇਸ਼ੈਂਟ ਸਟੇਬਲ ਹੈ। ਇੱਕ ਥੋੜਾ ਜ਼ਿਆਦਾ ਸੀਵੀਅਰਲੀ ਇੰਜਰਡ ਸੀ, ਸੀਰੀਅਸ ਸੀ, ਉਹ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਵਾਹਿਗੁਰੂ ਜੀ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ। ਬਾਬਾ ਫਰੀਦ ਐਕਸਰੇ ਲੈਬ ਸੈਂਟਰ ਆਪਣੀ ਝੱਤ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ। ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ, ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਦਸਾ ਹੋਇਆ ਸੀਗਾ ਜੀਰੇ ਵਿਖੇ, ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ, ਜੋ ਕਿ ਉਹਦੀ ਡੈਥ ਹੋ ਗਈ ਸੀਗੀ। ਉਹਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਹੋਣ ਦੇ ਬਾਵਜੂਦ, ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਵਿੰਦਰ ਸਿੰਘ ਡਰਾਈਵਰ, ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ। ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ, ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ, ਵਕੀਲਾਂ ਵਾਲੇ ਤੋਂ, ਠੀਕ ਆ, ਫਿਰਨੀ ਪਿੰਡ ਦੀ ਫਿਰਨੀ ਦੇ ਉੱਤੇ ਘਰ ਆ। ਦੱਸਣ ਮੁਤਾਬਕ, ਪਿੰਡ ਦੇ ਸੂਤਰਾਂ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਆ ਐਂਬੂਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ। ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ, ਜਿਹੜੇ ਨਾਲ ਬੈਠੀਆਂ ਸੀ ਸਵਾਰੀਆਂ, ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ, ਕਾਫੀ ਨੁਕਸਾਨ ਹੋਇਆ ਵਾ। ਚਲੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ, ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ਣ। ਧੰਨਵਾਦ।
ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਕੋਈ?
ਹਾਂਜੀ, ਹੋਈ ਹੈ ਜੀ। ਇਹ ਹੁਣੇ ਅਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਅਜੇ ਲੇਟ ਪਹੁੰਚੀ ਸੀਗੀ। ਮੈਨੂੰ ਡਰਾਈਵਰ ਦੀ ਕਾਲ ਆਈ ਸੀ, ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ। ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀ ਵਾਲੀ ਦੀ ਐਂਬੂਲੈਂਸ ਹੈ, ਇੱਕ 108 ਨੰਬਰ ਐਂਬੂਲੈਂਸ ਮੌਕੇ ਤੇ ਦੁਬਾਰਾ ਪਹੁੰਚ ਗਈ ਸੀ। ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀਗੀ, ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ। ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਕਟਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਆ ਉਹ ਹਜੇ ਬਾਅਦ 'ਚ ਸੁਖਨੀ ਹਸਪਤਾਲ ਲੈ ਗਏ ਆ ਮੇਬੀ ਬਈ। ਬਾਕੀ ਹਜੇ ਜਿਹੜਾ ਇਲਾਜ ਚੱਲ ਰਿਹਾ ਹੈ ਨਾ, ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਹਸਪਤਾਲ ਜੀਰਾ ਤੋਂ ਮਿਲ ਸਕਦੀ ਹੈ ਨਾ।
ਨਾ ਜੀ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਜੀ।
ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ ਐਕਸੀਡੈਂਟ ਬਣਿਆ ਜਿਹੜਾ ਹੋਇਆ?
ਇੱਧਰੋਂ ਗੱਡੀਆਂ ਦੀ ਉੱਧਰੋਂ ਅਚਾਨਚੱਕ ਐਂਬੂਲੈਂਸ ਆਈ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਤੁਹਾਡਾ ਨਸ਼ਾ ਵੀ ਕੀਤਾ ਹੋਇਆ?
ਨਹੀਂ।
ਇਹ ਤਾਂ ਦਿਸੀ ਜਾਂਦਾ ਸਾਹਮਣੇ।
ਗੱਡੀ ਦੇ ਵਿੱਚ ਵੀ ਪਿਆ ਜੀ ਕਹਿੰਦੇ।
ਗੱਡੀ 'ਚ ਪਿਆ ਕਹਿੰਦੇ, ਕਹਿੰਦੇ ਪੀਂਦੇ ਪਏ ਸੀਗੇ।
ਹੁਣ ਵੀ ਮੰਗ ਰਹੇ ਆ।
ਹਾਂਜੀ, ਨਹੀਂ ਸਰ ਜੀ, ਹੁਣ ਨਹੀਂ ਮੰਗਦਾ ਜੀ।
ਹਾਂ, ਮੰਗ ਰਹੇ ਆ।
ਨਹੀਂ ਜੀ।
ਤੇ ਆਹ ਪਿੰਡ, ਅੱਧਾ ਪਿੰਡ ਖੜਾ, ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਆ ਨਾ, ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ ਆ ਕੀ।
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਆ?
ਨੀਲੇ ਵਾਲਾ ਜੀ।
ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ, ਆ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਆ?
ਕਾਰਨ ਜੀ ਇਹੀ ਡੈੱਡ ਬੋਡੀ ਲੈ ਕੇ ਆ ਰਹੇ ਸੀ ਤੜਕੇ, ਐਕਸੀਡੈਂਟ ਹੋਇਆ ਸੀਗਾ ਟਰੱਕ ਦੇ ਨਾਲ।
ਕਿੰਦਾ ਹੋਇਆ ਸੀ?
ਮੇਰੇ ਭਤੀਜੇ ਦਾ ਹੋਇਆ ਸੀਗਾ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ।
ਕਿਵੇਂ ਹੋਇਆ ਸੀ ਐਕਸੀਡੈਂਟ?
ਉਹ ਐਕਸੀਡੈਂਟ ਜੀ ਕੰਮ ਤੇ ਜਾ ਰਿਹਾ ਸੀਗਾ, ਡੇਅਰੀ ਤੇ ਲੱਗਿਆ ਹੋਇਆ ਸੀਗਾ, ਇਹ ਵਿੱਚ ਟਰੱਕ ਦੇ ਵੱਜ ਗਿਆ ਜੀ।
ਠੀਕ ਹੈ।
ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਿਬੇੜਿਆ ਜੀ। ਇਹ ਉਹ ਐਂਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਆਉਂਦੀ ਸੀ। ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ, ਸਾਡਾ ਪਰਿਵਾਰ ਹੀ ਖਰਾਬ ਕਰਤਾ ਇਹਨੇ ਸਰ।
ਹੁਣ ਕਿੰਦੀ ਡੈਥ ਹੋਈ ਹੈ?
ਹੁਣ ਸਾਡੀ ਭਰਜਾਈ ਹੈ ਜੀ।
ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਕਿ ਉਹਦੀ ਚਾਚੀ ਹੈ।
ਉਹਦੀ ਚਾਚੀ ਹੈ ਜੀ। ਚਾਚੀ ਹੈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ।
ਵਾ ਇਹਨੂੰ ਆਪਾਂ ਘਰੇ ਭਾਈਏ, ਫਿਰ ਉਹ ਚੀਜ਼ ਨੂੰ ਬਚਾਈਏ ਆਪਾਂ ਹਨਾ।
ਜੋ ਕੁਛ ਹੈਗਾ ਉਹ ਵੀ ਦੱਸੀ।
ਮਾਤਾ, ਉੱਥੇ ਡੈਥ ਹੋ ਗਈ ਆ ਇੱਕ ਦੀ, ਉੱਥੇ ਜਾ ਕੇ ਦੇਖ, ਘਰ ਉੱਜੜ ਗਿਆ ਉਹਨਾਂ ਦਾ।
ਹਾਂ। ਇੱਕ ਵਿਚਾਰਾ ਉਹਨਾਂ ਦਾ ਘਰ ਉੱਜੜ ਗਿਆ ਵਾ।
ਸਵੇਰੇ ਮਾਤਾ ਉਹਨਾਂ ਦਾ ਜਵਾਕ ਇੱਕ ਮਰ ਗਿਆ, ਇੱਕ ਹੁਣ ਇਹਨੇ ਕਰਤਾ।
ਇੱਕਦਮ ਵਿਚਾਰਾ ਉਹ ਜਿਹਦੀ ਉਹ ਸੰਸਕਾਰ ਨਹੀਂ ਹੋਇਆ ਦੂਜੇ ਵਿਚਾਰੇ ਦਾ।
ਘਰ ਉੱਜੜ ਗਿਆ, ਮਾੜਾ ਮੋਟਾ ਦੇਖ ਤਾਂ ਲੈਂਦੇ।
ਉਹ ਤਾਂ ਹੁਣ ਜਾਣ ਬੁੱਝ ਕੇ ਥੋੜੀ ਕਿਸੇ ਨੇ ਕੋਈ ਕਹਿਣਾ ਵਾ।
ਨਹੀਂ ਨਹੀਂ, ਮੈਂ ਨਹੀਂ ਪੁੱਤ ਵੇਂਦੀ, ਮੈਂ ਤਾਂ ਵੈਸੇ ਗੱਲ ਕੀਤੀ ਆ ਵੀ ਇਹ ਨਾ ਕਹਿ, ਝੂਠ ਨਾ ਮਾਰੋ, ਜੋ ਕੁਛ ਹੈਗਾ ਉਹ ਨਹੀਂ, ਇਹ ਤਾਂ
ਇਹਨੂੰ ਭੈਣ ਚੋਦ ਨੂੰ ਇਹਨੂੰ ਘਰੇ ਨਹੀਂ ਭਾਈ ਦਾ। ਨਹੀਂ, ਅਸੀਂ ਕਾਹਦਾ ਝੂਠ ਮਾਰਾਂਗੇ ਮਾਤਾ, ਤੇਰੇ ਸਾਹਮਣੇ ਆ ਉਹ ਗੱਡੀ ਦੇ।
ਸਾਡੇ
ਨਹੀਂ, ਉਹ ਤੇ ਇਹੀ ਆ ਨਾ।
ਇਹ ਚ ਕਾਹਦਾ ਝੂਠ ਮਾਰਾਂਗੇ ਅਸੀਂ?
ਮੇਰੇ ਪੁੱਤ ਦੀ ਬਸ ਕੱਲੀ ਦੀ ਸਪੋਰਟ ਨਹੀਂ ਕਿਸੇ ਨੇ ਕਰਨੀ, ਬਸ ਮੈਂ ਪਤੇ ਆ ਮੇਰੇ
ਗੱਲ ਮੇਰੀ ਗੱਲ ਸੁਣ। ਮਾਤਾ, ਮੇਰੀ ਗੱਲ ਸੁਣ, ਜੇ ਕੁਝ ਕਹਿਣਾ ਹੁੰਦਾ ਤੇ ਹੁਣ ਅਮਰ ਕਰਦਾ।
ਮਾਤਾ, ਜਾ ਕੇ ਤੂੰ ਦੇਖ, ਗੱਡੀ ਦੇਖ ਉੱਥੇ, ਐਂਬੂਲੈਂਸ ਦੇਖ ਜਾ ਕੇ।
ਗਲਤੀ ਆ। ਗਲਤੀ ਮੈਂ ਇਹ ਆ ਤਾਂ ਨਹੀਂ ਵੀ ਇਹਦੀ ਸਪੋਰਟ ਕਿਸੇ ਨੇ ਨਹੀਂ ਕਰਨੀ।
ਮਾਤਾ, ਸਪੋਰਟ ਗੱਲ ਦੀ ਸੁਣ।
ਜਿਹੜੀ ਸਹੀ ਆ ਨਾ ਉਹਨਾਂ ਦਾ ਵਿਚਾਰਿਆਂ ਦਾ ਉਹ ਵੀ ਆਪਦੇ ਹੈਗੇ ਆ ਨਾ, ਕੋਈ ਗੱਲ ਨਹੀਂ।
ਉਹ ਮਾਤਾ, ਤੂੰ ਜਾ ਕੇ ਉੱਥੇ ਹਸਪਤਾਲ 'ਚ ਦੇਖ ਉੱਥੇ ਜਿਹੜੇ ਪਏ ਲੋਕ, ਉਹ ਜਾ ਕੇ ਸਪੋਰਟ ਦੇਖ ਤੂੰ।
ਨਹੀਂ, ਉਹ ਮੈਂ ਆਪ ਆਨੀ ਆ ਵੀ ਉਹਨਾਂ ਵਿਚਾਰਿਆਂ ਦਾ ਵੀ ਔਖਾ।
ਉਹ ਤਾਂ ਚਲੋ ਇੱਕ ਤਾਂ ਮਾਤਾ ਵੇਖ।
ਹਾਂ ਹਾਂ।
ਚੱਲ ਮਾਤਾ, ਤੂੰ ਇਹ ਕਹਿੰਦੀ ਤੇਰਾ ਮੁੰਡਾ ਠੀਕ ਹੈ, ਤੂੰ ਇਹ ਗੱਲ ਕਹਿੰਦੀ।
ਨਹੀਂ, ਮੈਂ ਨਹੀਂ
ਹਾਂ,
ਹਾਂ, ਫਿਰ।
ਕਹਿੰਦੀ, ਨਹੀਂ, ਮੈਂ ਨਹੀਂ ਕਹਿੰਦੀ।
ਹੁਣ ਉਹ ਵਿਚਾਰਿਆਂ ਦਾ ਇੱਕ ਤਾਂ ਮੁੰਡਾ ਵਿਚਾਰਿਆਂ ਦਾ ਉਹਨਾਂ ਦਾ ਸੀਗਾ, ਠੀਕ ਹੈ ਨਹੀਂ ਨਾ?
ਜਦੋਂ ਮੇਰੇ ਤੇ ਗਲਤੀ ਆ, ਮੇਰੇ ਦੀ ਗਲਤੀ ਆ ਇਹ।
ਹਾਂ।